ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਦੇਖ ਸਕਦੇ ਹੋ ਤਸਵੀਰਾਂ ਨੇ ਪਿੰਡ ਰਾਏਪੁਰ ਅਰਾਈਆਂ ਦੀਆਂ, ਜਿੱਥੋਂ ਦੀ ਜ਼ਮੀਨ ਹੈ ਲਗਾਤਾਰ ਪਾਣੀ ਦੇ ਵਿੱਚ ਡਿੱਗ ਰਹੀ ਹੈ, ਡਿੱਗਦੀ ਨਜ਼ਰ ਆ ਰਹੀ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਝੋਨਾ ਜਿਹੜਾ ਲਗਾਤਾਰ ਪਾਣੀ ਦੇ ਵਿੱਚ ਡਿੱਗਦਾ ਨਜ਼ਰ ਆ ਰਿਹਾ। ਬਹੁਤ ਸਾਰੀ ਥਾਂ ਹੈ ਜਿਹੜੀ ਪਾਣੀ ਦੇ ਵਿੱਚ ਡਿੱਗ ਚੁੱਕੀ ਹੈ, ਝੋਨਾ ਨੁਕਸਾਨਿਆ ਗਿਆ ਹੈ ਬਹੁਤ ਜ਼ਿਆਦਾ। ਜਿਹੜੀ ਕਿ ਬਾਈ ਜੀ ਨੋਚ ਹੈ, ਨੋਚ ਦੀ ਗੱਲ ਕਰ ਲਈਏ, ਇਹ ਆਪਾਂ ਨੋਚ ਤੇ ਖੜ੍ਹੇ ਹਾਂ। ਇਹ ਜਿਹੜੀ ਨੋਚ ਹੈ ਇੱਥੇ ਨਹੀਂ ਸੀਗੀ, ਇਹ ਨੋਚ ਜਿਹੜੀ ਹੈ ਬਾਈ ਜੀ ਬਹੁਤ ਜ਼ਿਆਦਾ ਪਿੱਛੇ ਸੀਗੀ। ਅੱਜ ਕਿੱਕਰ ਦੇਖ ਰਹੇ ਹੋ, ਇਹ ਕਿੱਕਰ ਜਿਹੜਾ ਕਿ ਬਾਈ ਜੀ ਬਹੁਤ ਸਾਰਾ ਪਿੱਛੇ ਸੀਗਾ। ਕਿੱਕਰ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤੋਂ ਵੀ ਨੋਚ ਹੋਰ ਵੀ ਬਹੁਤ ਸਾਰੀ ਪਿੱਛੇ ਸੀਗੀ, ਜਿੱਥੇ ਸਟੱਡ ਲੱਗੇ ਹੋਏ ਸੀਗੇ ਸਟੱਡਾਂ ਦੀ, ਉਹ ਸਟੱਡ ਵੀ ਪਾਣੀ ਦੇ ਵਿੱਚ ਡਿੱਗ ਚੁੱਕੇ ਨੇ। ਜਿਹੜਾ ਉਸ ਤੋਂ ਬਾਅਦ ਜਿਹੜੇ ਰੁੱਖ ਖੜ੍ਹੇ ਸੀ ਨਾਲ ਨੋਚ ਦੇ, ਉਹ ਪਾਣੀ ਦੇ ਵਿੱਚ ਡਿੱਗਦੇ ਨਜ਼ਰ ਆਏ ਨੇ, ਸਮਾਂਦੇ ਨਜ਼ਰ ਆਏ ਸੀਗੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਜਿਹੜੀ ਅੱਗੇ ਜ਼ਮੀਨ ਹੈ, ਨਾਲ ਲੱਗਦੀ ਜ਼ਮੀਨ ਹੈ ਸਤਲੁਜ ਦਰਿਆ ਦੇ, ਪਾਣੀ ਦੇ ਵਿੱਚ ਰੋਜ਼ਾਨਾ ਹੀ ਕਿੰਨੀ ਸਾਰੀ ਜ਼ਮੀਨ ਜਿਹੜੀ ਪਾਣੀ ਦੇ ਵਿੱਚ ਡਿੱਗਦੀ ਹੈ। ਤੇ ਬਾਈ ਜੀ, ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਸਿੱਧੀ ਨਿਗਾਹ ਮਾਰੋ ਕਿ ਜਿਹੜਾ ਦਰਿਆ ਹੈ ਸਤਲੁਜ ਦਾ, ਇੱਥੋਂ ਬਾਈ ਜੀ ਸਿੱਧਾ ਹੋ ਚੁੱਕਿਆ ਹੈ। ਦਰਿਆ ਬਿਲਕੁਲ ਸਿੱਧਾ ਹੋ ਚੁੱਕਿਆ ਕਿ ਜਿਹੜਾ ਕਿ ਦਰਿਆ ਇੱਥੋਂ ਐ ਸੀਗਾ ਬਾਈ ਜੀ, ਉਂਗਲ ਤੋਂ ਐ, ਇੱਧਰ ਜਿਹੜਾ ਕਿ ਥਾਂ ਇੰਨਾ ਜਿਹੜਾ ਪਾਣੀ ਦੇ ਵਿੱਚ ਡਿੱਗ ਚੁੱਕਿਆ, ਪਾਣੀ ਦੇ ਵਿੱਚ ਸਮਾ ਚੁੱਕਿਆ। ਝੋਨਾ ਬਹੁਤ ਸਾਰਾ ਨੁਕਸਾਨ ਹੋਇਆ ਇੱਥੇ। ਤੇ ਜਿਹੜੇ ਪਪੂਲਰ ਸੀਗੇ, ਜਿਹੜੇ ਅਜੇ ਵੱਢਣ ਯੋਗ ਨਹੀਂ ਸੀਗੇ, ਵੱਢਣੇ ਪੈ ਗਏ, ਕਿਉਂਕਿ ਪਾਣੀ ਦੇ ਵਿੱਚ ਲਗਾਤਾਰ ਡਿੱਗ ਰਹੇ ਸੀਗੇ, ਨੁਕਸਾਨ ਹੋ ਰਿਹਾ ਸੀਗਾ। ਤੇ ਆਹ ਜਗ੍ਹਾ ਦੇਖ ਸਕਦੇ ਹੋ, ਕਿੰਨੀ ਕਿੰਨੀ ਜਿਹੜੀ ਜਗ੍ਹਾ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਪਾਣੀ ਦੇ ਵਿੱਚ ਡਿੱਗੀ ਹੈ। ਤੇ ਇਹ ਜਿਹੜੀ ਜਗ੍ਹਾ ਅਜੇ ਵੀ ਬਾਈ ਜੀ ਇਹ ਡਿੱਗੇਗੀ, ਇਹ ਆਪਣੇ ਜਿੱਦਾਂ ਕਹਿ ਦਈਏ ਕਿਸੇ ਕੰਮ ਦੀ ਨਹੀਂ ਰਹਿ ਜਾਣੀ। ਜੋ ਕਿ ਜ਼ਮੀਨ ਹੈ, ਜਿਹੜੀ ਮਿੱਟੀ ਹੈ, ਇਹ ਜਿਹੜੀ ਸਾਰੀ ਹੁਣ ਪਾਣੀ ਦੇ ਵਿੱਚ ਜਾਂਦੀ ਨਜ਼ਰ ਆ ਰਹੀ, ਲਗਾਤਾਰ ਡਿੱਗ ਰਹੀ ਹੈ। ਤੇ ਨੋਚ ਦੀ ਗੱਲ ਕਰ ਲਈਏ, ਨੋਚ ਵੀ ਬਾਈ ਜੀ ਲਗਾਤਾਰ ਡਿੱਗ ਰਹੀ ਹੈ, ਜਿੱਦਾਂ ਦੇਖ ਸਕਦੇ ਹੋ ਇੱਥੋਂ ਫਿਰ ਪਾੜ ਪਿਆ ਹੋਇਆ। ਇਹ ਜਿਹੜੀ ਹੁਣ ਜਦੋਂ ਮਾੜਾ ਜਿਹਾ ਪਾਣੀ ਦਾ ਨਾਲ ਛੱਲਾ ਵੱਜੇਗਾ ਤੇ ਨੋਚ ਦਾ ਜਿਹੜਾ ਨੁਕਸਾਨ ਰੁਕ ਨਹੀਂ ਰਿਹਾ, ਲਗਾਤਾਰ ਨੁਕਸਾਨ ਹੋ ਰਿਹਾ ਹੈ। ਤੇ ਜੇ ਤਾਂ ਬਾਈ ਜੀ ਸਟੱਡ ਲਾਏ ਜਾਂਦੇ ਆ ਨੋਚ ਦੇ ਨਾਲ, ਸਟੱਡ ਲਾਉਣ ਦੇ ਨਾਲ ਇਸ ਨੋਚ ਦਾ ਜਿਹੜਾ ਨੁਕਸਾਨ ਹੈ ਉਹ ਨਹੀਂ ਅੱਗੇ ਹੋਵੇਗਾ, ਰੁਕ ਜਾਵੇਗਾ। ਜੇ ਤਾਂ ਸਟੱਡ ਨਹੀਂ ਲਾਏ ਜਾਂਦੇ ਤੇ ਬਾਈ ਜੀ ਇਹ ਨੋਚ ਜਿਹੜੀ ਹੈ ਇਹ ਹੌਲੇ ਹੌਲੇ ਪਾਣੀ ਦੇ ਵਿੱਚ ਸਮਾ ਜਾਵੇਗੀ।